ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ ਮੈਂ ਚੈਨਲ ਦੇ ਉੱਤੇ ਵੀਡੀਓ ਅਪਲੋਡ ਕੀਤੀ ਸੀਗੀ, ਜਿਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਕਿ ਮੈਂ ਮੈਰਿਜ ਕਰਵਾ ਲਈ ਹੈ ਤੇ ਮੈਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ ਹੈ। ਤੇ ਤੁਸੀਂ ਸਾਰਿਆਂ ਨੇ ਉਸ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਕਿ ਮੈਂ ਜਦੋਂ ਕੱਲੇ ਕੱਲੇ ਦੇ ਕਮੈਂਟ ਰੀਡ ਕੀਤੇ ਨਾ, ਤੇ ਮੇਰਾ ਮਨ ਹੀ ਖੁਸ਼ ਹੋ ਗਿਆ ਕਿ ਵਾਕਈ ਸਿੰਮੀ ਨੂੰ ਤੁਸੀਂ ਪਿਆਰ ਕਰਦੇ ਹੋ। ਤੇ ਬਾਕੀ ਹੁਣ ਰਹੀ ਗੱਲ ਹਸਬੈਂਡ ਨਾਲ ਮਿਲਾਉਣ ਦੀ, ਹੁਣ ਮੈਂ ਇੱਕ ਦੋ ਦਿਨ 'ਚ ਹਸਬੈਂਡ ਦਾ ਫੇਸ ਰਿਵੀਲ ਕਰ ਦੇਣਾ। ਫਿਰ ਤੁਹਾਡੇ ਲਈ ਬਹੁਤ ਹੀ ਸੋਹਣੀਆਂ ਸੋਹਣੀਆਂ ਸ਼ਾਰਟਸ, ਹਾਸੇ ਵਾਲੇ ਜਾਂ ਘੈਂਟ ਸ਼ਾਰਟ ਮੂਵੀ ਲੈ ਕੇ ਆਉਂਦੇ ਰਵਾਂਗੇ। ਹੁਣ ਜਿੱਦਣ ਫੇਸ ਰਿਵੀਲ ਕਰਤਾ, ਉਦੋਂ ਬਾਅਦ ਆਪਾਂ ਸ਼ਾਰਟਸ ਪਾਣੇ ਸ਼ੁਰੂ ਕਰ ਦਾਂਗੇ। ਬਾਕੀ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀਗੀ, ਜਿਹੜੇ ਅਨਨੋਨ ਪਰਸਨ ਨੇ, ਜਿਹੜੇ ਮੇਰੀ ਫੈਨ ਫੋਲੋਇੰਗ ਆ, ਉਹ ਤੇ ਮੈਨੂੰ ਬਹੁਤ ਪਿਆਰ ਕਰਦੀ ਹੈ। ਤੇ ਬਾਕੀ ਕੱਲ ਮੇਰੀ ਆਈਡੀ ਤੇ ਨਾ ਇੱਕ ਕਮੈਂਟ ਆਇਆ ਸੀਗਾ, ਉਹਦੇ ਵਿੱਚ ਬਹੁਤ ਹੀ ਗਲਤ ਲਿਖਿਆ ਗਿਆ ਸੀਗਾ ਤੇ ਉਹ ਸ਼ਾਇਦ ਕੋਈ ਮੇਰੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ। ਤੇ ਮੈਂ ਉਹਨੂੰ ਵੀ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਜਿਹੜੀ ਗੱਲ ਕਰਨੀ ਹੈ ਨਾ, ਜੇ ਤੇਰੇ 'ਚ ਇੰਨੀ ਹਿੰਮਤ ਹੈ ਤੇ ਮੇਰੇ ਸਾਹਮਣੇ ਆ ਕੇ ਕਰ, ਠੀਕ ਆ? ਆਈਡੀਆਂ ਤੇ ਕਮੈਂਟ ਕਰਨ ਵਾਲੇ ਨੂੰ ਮੈਂ ਬੰਦਾ ਨਹੀਂ ਸਮਝਦੀ। ਬਾਕੀ ਰਹੀ ਗੱਲ, ਪਰਮਾਤਮਾ ਨਾ ਮਾਰੇ, ਬੰਦੇ ਦੇ ਮਾਰਿਆ ਤੇ ਕੋਈ ਵੀ ਨਹੀਂ ਮਰਦਾ, ਠੀਕ ਹੈ ਨਾ? ਬਾਕੀ ਤੁਸੀਂ ਮੇਰੇ ਚੈਨਲ ਦੇ ਨਾਲ ਬਣੇ ਰਹੋ, ਇਦਾਂ ਹੀ ਮੈਨੂੰ ਲਾਈਕ, ਕਮੈਂਟ, ਸ਼ੇਅਰ, ਸਪੋਰਟ ਕਰਿਓ ਤੇ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ। ਤੇ ਮੈਂ ਫਿਰ ਕਹਿਣਾ ਚਾਹੁੰਦੀ ਹਾਂ, ਕੋਈ ਕਿਸੇ ਦਾ ਚੰਗਾ ਵੇਖ ਕੇ ਨਾ ਖੁਸ਼ ਨਹੀਂ ਹੁੰਦਾ। ਜਿੰਨੇ ਮੇਰੇ ਨਾਲ ਗੱਲ ਕਰਨੀ ਹੈ ਨਾ, ਤੇ ਜੇ ਤੁਹਾਨੂੰ ਬਹੁਤੀ ਗੱਲ ਹੈ, ਮੈਂ ਤੁਹਾਨੂੰ ਸਾਰਾ ਦੱਸਾਂਗੀ ਕਿੱਥੋਂ ਆਈ ਆ ਤੇ ਕਿੱਥੇ ਵਿਆਹੀ ਆ। ਜੇ ਕਿਸੇ 'ਚ ਹਿੰਮਤ ਹੈ ਤੇ ਮੇਰੇ ਨਾਲ ਸਾਹਮਣੇ ਆ ਕੇ ਗੱਲ ਕਰੇ। ਆਈਡੀਆਂ ਤੇ ਤੇ ਬਥੇਰੇ ਕੁੱਤੇ ਇਦਾਂ ਹੀ ਭੌਂਕਦੇ ਨੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।